ਕੁਲਹਾਂ ਦੇਂਦੇ ਬਾਵਲੇ, ਲੈਂਦੇ ਬੜੇ ਨਿਲੱਜ। ਉਹ ਜਿਹੜੇ ਦਿੰਦੇ ਨੇ ਨਾ ਲੋਕਾਂ ਨੂੰ ਵਡਿਆਈਆਂ, ਸਰੋਪੇ, ਇਹ ਪਾਗਲ ਨੇ।
ਬਾਵਲੇ।
ਬਾਵਲੇ ਨੇ ਇਹ ਸਾਰੇ ਹੀ, ਇਹਨਾਂ ਨੂੰ ਨਹੀਂ ਪਤਾ। ਇਹ ਤਾਂ ਮਾਇਆ ਦੇ ਕੀੜੇ ਨੇ ਸਾਰੇ ਹੀ। ਬਿਸ਼ਟਾ ਦੇ ਕੀੜੇ ਨੇ, ਬਿਸ਼ਟਾ 'ਚ ਸਮਾਏ ਹੋਏ ਨੇ। ਆਪਣੇ ਨਾਲ ਸਰਕਾਰਾਂ ਜੋੜਨ ਵਾਸਤੇ ਨਾ ਲੋਕਾਂ ਨੂੰ ਦੇ ਦਿੰਦੇ ਨੇ ਅਵਾਰਡ, ਵੀ ਸਾਡਾ ਗੁਣ ਗਾਉਂਦੇ ਰਹਿਣ, ਸਾਨੂੰ ਬੁਰਾ ਨਾ ਕਹਿਣ, ਸਾਡੇ ਨਾਲ ਸਹਿਮਤ ਰਹਿਣ। ਕੁਲਹਾਂ ਦਿੰਦੇ ਬਾਵਲੇ, ਲੈਂਦੇ ਬੜੇ ਨਿਲੱਜ। ਉਹ ਬੇਸ਼ਰਮ ਲੈਣ ਵਾਲੇ ਨੇ। ਕਿਉਂ? ਚੂਹਾ ਖੱਡ ਨ ਮਾਵਈ, ਤਿਕਲ ਬੰਨ੍ਹੈ ਛੱਜ। ਹੰਕਾਰ ਤਾਂ ਪਹਿਲਾਂ ਹੀ ਬਹੁਤ ਹੈ, ਹੋਰ ਹੰਕਾਰ ਹੋ ਗਿਆ ਉਹਨੂੰ ਵੀ ਮੇਰੇ ਕੋਲ ਆਹ ਅਵਾਰਡ ਆ ਗਿਆ। ਚੱਲ, ਹੰਕਾਰ ਵਧ ਗਿਆ, ਨਾਮ ਮਿਲਣਾ ਹੀ ਨਹੀਂ ਹੁਣ ਤੈਨੂੰ। ਇਹ ਜਨਮ ਤਾਂ ਮਿਲਦਾ ਨਹੀਂ, ਅਗਲਾ ਸ਼ਾਇਦ ਮਨੁੱਖਾ ਜਨਮ ਵੀ ਨਾ ਮਿਲੇ। ਅਗਲਾ ਮਨੁੱਖਾ ਜਨਮ ਵੀ ਨਾ ਮਿਲੇ। ਹਾਂਜੀ।
ਦੁਰਲਭੰ ਏਕ ਭਗਵਾਨ ਨਾਮਹਿ, ਨਾਨਕ ਲਬਧਿਅੰ ਸਾਧ ਸੰਗ ਕਿਰਪਾ ਪ੍ਰਭੰ।
ਦੁਰਲੱਭ ਤਾਂ ਸਿਰਫ ਰਾਮ ਨਾਮ ਹੀ ਹੈ, ਪਰ ਲੱਭਦਾ ਕਿੱਥੋਂ ਹੈ, ਮਿਲਦਾ ਕਿੱਥੋਂ ਹੈ?
ਲਬਧਿਅੰ ਸਾਧ ਸੰਗ ਕੋਈ ਕਿਰਪਾ ਪ੍ਰਭੰ।
ਪ੍ਰਭੂ ਦੀ ਕਿਰਪਾ ਹੋਵੇ, ਸਾਧ ਦੀ ਸੰਗਤ ਹੋਵੇ। ਦੇਖੋ, ਪ੍ਰਭੂ ਦੀ ਕਿਰਪਾ ਨਾਲ ਆ ਗਈ।
ਕਿਰਪਾ ਪ੍ਰਭੰ।
ਉਹ ਪਹਿਲਾਂ ਸਾਧ ਸੰਗਤ ਦੇ ਵਿੱਚ ਰਹੇ ਵੀ, ਪਰ ਉਹ ਮਾਇਆ ਨੂੰ ਉਪਲਬਧੀ ਸਮਝਦੇ ਸੀ। ਜੇ ਪਰਮੇਸ਼ਰ ਦੀ ਨਾਲ ਕਿਰਪਾ ਨਾ ਮੰਗਦਾ ਰਹੇ, ਨਾ ਹੋਵੇ, ਤਾਂ ਸਾਧ ਦੀ ਸੰਗਤ ਦੇ ਵਿੱਚੋਂ ਵੀ ਨਾਮ ਨਹੀਂ ਮਿਲਦਾ।
ਸਾਧ ਸੰਗ ਖਲ ਪੰਡਤ ਹੈ। ਇੱਥੇ ਸਾਧ ਸੰਗ
ਜੇ ਪਰਮੇਸ਼ਰ ਦੀ, ਜੇ ਕਹੇ ਵੀ ਮੈਨੂੰ ਗੁਰੂ ਤਾਂ ਮਿਲ ਗਿਆ, ਮੈਨੂੰ ਤਾਂ ਨਾਮ ਮਿਲ ਏ ਜਾਣਾ, ਉਹ ਉਹਦੀ ਗਲਤੀ ਹੈ। ਜੇ ਪਰਮੇਸ਼ਰ ਦੀ ਕਿਰਪਾ ਤੋਂ ਵਾਂਝਾ ਰਹਿ ਜਾਵੇ, ਪਰਮੇਸ਼ਰ ਨੂੰ ਭੁੱਲ ਜਾਵੇ ਉਦੋਂ, ਤਾਂ ਉਹ ਖਲ ਪੰਡਤ ਹੋ ਜਾਊਗਾ ਫਿਰ। ਫਿਰ ਨਾਮ ਨਹੀਂ ਮਿਲਣਾ ਹੈ, ਫਿਰ ਮੂਰਖਾਂ ਦਾ ਮੂਰਖ ਹੋ ਜਾਊਗਾ, ਮੂਰਖਾਂ ਸਿਰ ਮੂਰਖ ਹੋ ਜਾਊਗਾ ਫਿਰ ਉਹ। ਉਹ ਦੇ ਨਹੀਂ ਸਕ ਰਿਹਾ ਉਹ ਤੈਨੂੰ ਨਾਮ, ਉਹ ਦੱਸ ਰਿਹਾ ਨਾਮ, ਦੇਣੇ ਵਾਲਾ ਪਰਮੇਸ਼ਰ ਹੈ। ਉਹ ਤਾਂ ਨਾਮ ਦੱਸ ਰਿਹਾ, ਦੇ ਕਦ ਰਿਹਾ? ਇਹ ਕਹਿੰਦਾ ਨਾਮ ਲੈ ਕੇ ਆਇਆ, ਲੈ ਕੇ ਆਇਆ, ਦਿਖਾ ਕਿੱਥੇ ਹੈ? ਉਹ ਦੇਣਾ ਉਹਨੇ, ਇਹਨੇ ਦੱਸਣਾ, ਇਹਨਾਂ ਦਾ ਦੱਸਣਾ ਆ ਦੱਸਿਆ ਵੀ
ਦੁਰਲਭੰ ਏਕ ਭਗਵਾਨ ਨਾਮੈ।
ਬਈ ਲੱਭਦਾ ਤਾਂ ਸੰਗਤ ਨਾਲ ਹੀ ਹੈ। ਆਪ ਇਹ ਸਾਧ ਹੈ ਜਿਹੜਾ ਦੱਸ ਰਿਹਾ, ਉਹ ਕਹਿੰਦਾ ਲੱਭਣਾ ਤਾਂ ਮੇਰੀ ਸੰਗਤ ਦੇ ਵਿੱਚੋਂ ਹੈ, ਪਰ ਲੱਭਣਾ ਪਰਮੇਸ਼ਰ ਦੀ ਕਿਰਪਾ ਨਾਲ ਹੈ।
ਕਿਰਪਾ ਪ੍ਰਭੰ।